ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਨਮ ਸਰਵੀਆਂ ਸੈਟਰਾਂ ਤੇ ਕਰਤੀ ਜੀ ਵਲੌਗ ਦੀ ਸਟਾਰਟਿੰਗ। ਸੁਬਾ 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 ਮਿੱਤਰੋ ਮੀਂਹ ਵੀ ਆ ਗਿਆ ਕਹਿੰਦੇ, ਤੇ ਕਹਿੰਦੇ ਗੁਰੀ ਵੀ ਜਾ ਵੜਿਆ ਸੀਗਾ। ਗੁਰੀ ਦੇ ਤੜਕੇ ਬਾਹਲੀ ਸੀ ਜਾ ਵੜਿਆ, ਸੱਤ ਵਜੇ ਜਾ ਵੜਿਆ ਸੀਗਾ ਬਈ, ਚੰਗਾ ਹੀ ਰਹਿ ਗਿਆ ਹਨਾ ਜਾ ਵੜਿਆ ਤਾਂ। ਤੇ ਕਿਉਂਕਿ ਜੇ ਉਹ ਅੱਜ ਉਹਨੇ ਜਾਣਾ ਹੀ ਸੀਗਾ ਯਾਰ, ਉਹਨੇ ਚੰਡੀਗੜ੍ਹ ਜਾਣਾ ਸੀਗਾ ਤੇ ਵਿਚਾਰਾ ਚਾਰ ਪੰਜ ਦਿਨ ਲਾ ਗਿਆ, ਤੇ ਜੇ ਥੋੜਾ ਲੇਟ ਹੋ ਜਾਂਦਾ ਫਿਰ ਮੀਂਹ ਨੇ ਘੇਰ ਲੈਣਾ ਸੀਗਾ। ਪਹਿਲਾਂ ਪਹਿਲੇ ਟੱਪ ਗਿਆ ਉਹ ਵਾਹ ਜੀ, ਰਾਹ 'ਚ ਵੀ ਮੀਂਹ ਨਹੀਂ ਆਇਆ, ਰਾਹ 'ਚ ਵੀ ਬਚ ਗਿਆ ਉਹ, ਤੇ ਮੀਂਹ ਤੋਂ ਪਹਿਲਾਂ ਪਹਿਲੇ ਜਾ ਵੜਿਆ ਉਹ। ਗੋਲੀਆਂ ਤੇ ਮੀਂਹ ਕਹਿੰਦੇ ਵਾਹਵਾ ਸੀ ਬਈ। ਤੇ ਜਿੰਦਰੇ ਜਿੰਦਰੇ ਖੋਲਦੇ ਆ ਵੇਹਣੇ ਹਨਾ। ਆਹ ਵੇਖੋ ਚੱਕੜ ਹੋਇਆ ਆ, ਮੀਂਹ ਦਾ ਹੀ ਆ, ਵਾਹਵਾ ਸੀ ਮੀਂਹ ਵੀ। ਬੱਦਲ ਤਾਂ ਹਜੇ ਬਹੁਤ ਬਣਿਆ ਖੜਾ, ਚਾਂਸ ਪੂਰੇ ਆ ਹਜੇ ਵੀ ਆਉਣ ਦੇ। ਤੇ ਖੋਲਦੇ ਆ ਜਿੰਦਰੇ ਜਿੰਦਰੇ ਗਏ ਆਪਾਂ। ਪਾਣੀ ਤਾਂ ਨਹੀਂ ਪੈ ਗਿਆ ਇਹ 'ਚ, ਸੁਕਾਉਣਾ ਪੈਂਦਾ ਇਹ 'ਚ ਪਾਣੀ ਪੈ ਗਿਆ ਫੇਰ। ਇਹ ਹੂਟਰ ਮਾਰਦਾ ਜਿੰਦਰਾ। ਤੇ ਖੋਲਦੇ ਮਿੱਤਰੋ ਜਿੰਦਰੇ ਜਿੰਦਰੇ, ਫਿਰ ਵੇਹਣੇ ਕਬੂਤਰ ਹਨਾ ਸੈੱਟ ਅੰਦਰੋਂ ਸਾਰੇ ਖੋਲਤੇ ਜੀ ਮਿੱਤਰੋ ਜਿੰਦਰੇ ਜਿੰਦਰੇ ਆਪਾਂ ਸਾਰੇ। ਤੇ ਲਾਈਟਾਂ ਛੱਡ ਦਈਏ ਹਨਾ, ਕਿਉਂਕਿ ਖੁੱਡੇ ਨਿੱਘੇ ਰਹਿਣਗੇ ਹਨਾ। ਚੱਕੋ ਜੀ ਲਾਈਟਾਂ ਦਿੱਤੀਆਂ ਛੱਡ, ਪਤਾ ਨੀ ਲਾਈਟ ਹੈਗੀ ਕਿ ਨਹੀਂ ਹੈਗੀ ਯਾਰ। ਹਾਂ ਹੈਗੀ ਆ ਜੀ। ਖੁੱਡੇ ਖੱਡੇ ਤਾਂ ਸੁੱਕੇ ਹੀ ਆ ਹਜੇ ਤਾਂ। ਇੱਧਰ ਸਾਰੇ ਵੇਖ ਲੈਂਦੇ ਆਪਾਂ, ਚੈੱਕ ਕਰ ਲੈਂਦੇ ਆ ਇੱਕ ਵਾਰ। ਆ ਵੀ ਸੁੱਕਾ ਹੀ ਆ। ਆ ਵੀ ਸੁੱਕਾ ਹੀ ਆ ਜੀ, ਓਕੇ ਆ ਜੀ। ਬਸ ਹੁਣ ਜੇ ਧੁੱਪਾਂ ਨਿਕਲਣ ਲੱਗ ਜਾਣਗੀਆਂ ਫਿਰ ਆਪਾਂ ਖੁੱਡੇ ਵੀ ਸਾਫ਼ ਕਰ ਦੇਣੇ ਆ। ਇੱਧਰ ਹੀ ਜਮਾ ਓਕੇ ਆ ਜੀ। ਧੁੱਪਾਂ ਨਿਕਲਣ ਲੱਗ ਗਿਆ ਨਾ, ਫਿਰ ਆਪਾਂ ਖੁੱਡੇ ਖੱਡੇ ਸਾਰੇ ਸਾਫ਼ ਕਰ ਦੇਣੇ ਆ ਹੁਣ ਏ ਟੂ ਜ਼ੈਡ ਹੀ। ਇੱਧਰ ਹੀ ਓਕੇ ਆ, ਤੇ ਪਰਲੇ ਪਾਸੇ ਵੇਖ ਲਈਏ। ਇੱਧਰ ਹੀ ਓਕੇ ਆ ਜੀ। ਆਂਡੇ ਰੱਖ ਲਏ ਨੇ ਕਬੂਤਰੀ ਨੇ, ਲਾਲ ਗਾਨੀ ਵਾਲੀ ਨੇ। ਬੇਬੀ ਪੀਜਨ ਸੱਚ ਇਹ ਨਹੀਂ ਕੱਢਣੇ ਸੀ ਬੱਚੇ ਤਾਂ ਹਨਾ, ਕੱਲ ਕੱਢ ਲਏ ਜੀ ਦੋਵੇਂ ਬੱਚੇ।
ਹੁਣ ਆਂਡੇ ਰੱਖਣ ਵਾਲੀ ਕਿਹੜੀ ਜੋੜੀ ਰਹਿ ਗਈ? ਖੱਟੀਆਂ ਅੱਖਾਂ ਵਾਲੀ ਰੱਤੇ ਨੇ ਵੀ ਰੱਖ ਲਏ ਹਨਾ। ਇੱਕ ਜੋੜੀ ਰਹਿ ਗਈ ਇੱਧਰ ਆਂਡੇ ਰੱਖਣ ਵਾਲੀ, ਬਾਕੀਆਂ ਤਾਂ ਯਾਰ ਲਗਭਗ ਰੱਖ ਹੀ ਲਏ ਹਨਾ। ਆਹ ਕਬੂਤਰੀ ਰਹਿ ਗਈ ਬਾਹਰ ਨੇ, ਇਹ ਨਹੀਂ ਰੱਖਣੇ ਆ, ਹੋਰਾਂ ਨੇ ਤਾਂ ਰੱਖ ਲਏ ਆ। ਤੇ ਛੱਡਦੇ ਆ ਕੋਈ ਨਾ ਹੋਰ ਜੋੜੀਆਂ ਆਪਾਂ, ਚਾਰ ਪੰਜ ਹੋਰ ਛੱਡਾਂਗਾ ਬਾਈ ਇੱਕ ਦੋਵਾਂ ਦਿਨਾਂ ਤੱਕ। ਬਸ ਲਾਈਟਾਂ ਜਗਦੀਆਂ ਰਹਿਣ ਦਿੰਦੇ ਆ, ਨਿੱਘੇ ਰਹਿਣਗੇ ਖੁੱਡੇ। ਆ ਮੀਂਹ ਆ ਗਿਆ ਕਹਿੰਦੇ ਫੇਰ ਜੀ। ਵੇਖੋ ਮੀਂਹ ਦਾ ਹਟ ਜਾ, ਐਂ ਦਿਸੂਗਾ। ਵੇਖੋ ਬਹੁਤ ਆ ਗਿਆ ਫੇਰ ਕਹਿੰਦੇ, ਝੁੱਟੀਆਂ ਲੈ ਲੈ ਆਉਂਦਾ ਇਹ ਵੀ। ਚਲੋ ਹਵਾ ਹੁਵਾ ਹਨੇਰੀ ਨੂਰੀ ਤਾਂ ਨਹੀਂ ਵਗਦੀ ਗੀ, ਕੱਲਾ ਮੀਂਹ ਆ। ਆ ਵੇਖੋ ਮੈਂ ਕਹਿੰਦਾ ਇੱਕ ਅੱਧੀ ਰੀਲ ਬਣਾ ਲਈਏ ਹਨਾ, ਨਹੀਂ ਛੱਡੋ ਪਰੇ ਚੱਲ। ਆਹ ਬਗਲੇ ਵੇਖੋ ਯਾਰ, ਇਹ ਵੀ ਜੇ ਪੰਛੀ ਆ ਹਨਾ, ਜੇ ਕਬੂਤਰ ਪੰਛੀ ਆ, ਇਹ ਵੀ ਪੰਛੀ ਆ। ਵੇਖੋ ਬੈਠੇ ਨੇ ਆਰਾਮ ਨਾਲ, ਮੀਂਹ ਦਾ ਆਨੰਦ ਲੈ ਰਹੇ, ਨਾਲੇ ਹੈਗੀ ਵੀ ਠੰਡ ਆ। ਤੇ ਇਹ ਵੀ ਜਾਨਵਰ ਹੀ ਆ ਯਾਰ, ਇਹਨਾਂ 'ਚ ਜਾਨ ਹੈਗੀ ਹਨਾ। ਉੱਡਣ ਦੀ ਸ਼ਕਤੀ ਇਹਨਾਂ ਕੋਲੇ ਤੇ ਉੱਡਣ ਦੀ ਸ਼ਕਤੀ ਕਬੂਤਰਾਂ ਕੋਲੇ ਹਨਾ, ਤੇ ਉੱਡਣ ਦੀ ਸ਼ਕਤੀ ਗੋਲਿਆਂ ਕੋਲੇ। ਗੋਲੇ ਵੀ ਇੱਥੇ ਫਿਰਦੇ ਹੋਣੇ ਆ, ਉਹ ਵੀ ਇੱਥੇ ਕਿਤੇ ਬੜੇ ਬੈਠੇ ਹੋਣੇ ਆ ਕੋਠੀਆਂ 'ਚ। ਉਹ ਫਿਰਦਾ ਲੈ ਗੁਰਦੁਆਰੇ, ਉਹ ਵੜਦਾ ਫਿਰਦਾ ਗੁਰਦੁਆਰੇ 'ਚ ਅੰਦਰ ਵੜਦਾ ਫਿਰਦਾ। ਆ ਇੱਕ ਬੈਠੇ ਨੇ ਆਰਾਮ ਨਾਲ। ਜੇ ਮੀਂਹ ਹਟ ਗਏ ਨੇ ਐਂ ਉੱਡੇ ਨਾ ਹੀ ਗਿੱਲੇ ਹੋਣ ਇਹ, ਇਹਨਾਂ ਨੇ ਐਂ ਉੱਡੇ ਜਾਣਾ। ਜੇ ਕਬੂਤਰ ਆਏ ਬੈਠਾ ਰੇ, ਕਬੂਤਰ ਊਂ ਭਿੱਜ ਜਾਂਦਾ ਹਨਾ, ਉਹਦਾ ਬਿੱਲੀ ਉੱਤੋਂ ਆ ਕੇ ਫੜ ਲਏ ਉਹਨੂੰ। ਮਿੱਤਰੋ ਹਨੇਰਾ ਹੀ ਹੋ ਗਿਆ ਤੇ ਆਪਾਂ ਥੋੜਾ ਕੰਮ ਪੈ ਗਿਆ ਸੀ, ਆਪਾਂ ਰਿਸ਼ਤੇਦਾਰੀ ਜਾ ਵੜੇ ਸੀਗੇ ਤੇ ਫਿਰ ਉਹਦਾ ਵਲੌਗ ਆਪਾਂ ਨਹੀਂ ਸਟਾਰਟ ਕੀਤਾ ਗਾ। ਰਿਸ਼ਤੇਦਾਰੀ ਕੋਈ ਵਲੌਗ ਨਹੀਂ ਬਣਾਇਆ ਗਾ ਆਪਾਂ, ਨਾ ਹੀ ਕੋਈ ਕਲਿੱਪ ਕਲੁੱਪ ਬਣਾਈ ਆ। ਤੇ ਦਾਣਾ ਪਾਣੀ ਪਾਤਾ ਸੀਗਾ, ਵੈਸੇ ਆ ਤਾਂ ਮੈਂ ਹੱਥ ਨਹੀਂ ਗਿਆ ਸੀਗਾ, ਤੇ ਦਾਣਾ ਪਾਣੀ ਕਬੂਤਰਾਂ ਨੂੰ ਪਾਤਾ ਸੀਗਾ। ਤੇ ਵਲੌਗ ਵੀ ਹਜੇ ਤਾਂ ਬਾਈ ਪੰਜਾਂ ਕੁ ਮਿੰਟਾਂ ਦੀ ਬਣਿਆ ਹਨਾ। ਆਪਾਂ ਯਾਰ ਥੋੜ੍ਹਾ ਹੀ ਬਣਾਵਾਂਗੇ ਵੀ ਅੱਜ ਤਾਂ, ਬਾਹਲਾ ਤਾਂ ਨਹੀਂ ਬਣਨਾਗਾ। ਉਹ ਕਿਹੜੀ ਕਬੂਤਰੀ ਅੰਡਾ ਲਾ ਗਈ ਯਾਰ, ਉੱਡਣ ਵਾਲੀ ਕਬੂਤਰੀ ਅੰਡਾ ਲਾ ਗਈ, ਐ ਨਹੀਂ ਲਾਇਆ।
ਆ ਉੱਡਣ ਵਾਲੀ ਕਬੂਤਰੀ ਆ ਯਾਰ, ਬਦਾਮ ਹੀ ਖਾਂਦੀ ਰਹੀ ਇਹ। ਇਹਦੇ ਸੀਗਾ ਟੂਸਾ, ਡੰਡਾ ਤੇ ਘੰਡ, ਕਾਲਾ ਘੰਡ, ਹਰਾ ਡੰਡਾ ਤੇ ਲਾਲ ਟੂਸਾ ਸੀ ਇਹਦਾ। ਗਲਤ ਗੱਲ ਆ ਯਾਰ, ਨਾ ਲਾ ਤੂੰ, ਤੈਨੂੰ ਛੱਡਾਂਗੇ ਬਾਜੀ ਫੇਰ। ਆਹ ਲਾ ਦਾ ਜਮਾ ਤਾਜ਼ਾ ਹੀ ਆ ਮੈਨੂੰ ਲੱਗਦਾ, ਹਟ ਜਾ। ਹਾਂ, ਤਾਜ਼ਾ ਹੀ ਆ ਵੀ, ਆਂਡਾ ਲਾਇਆ ਨਹੀਂ। ਆਹ ਵੇਖ ਲਓ, ਅੱਗੇ ਇੰਨੇ ਆਂਡੇ ਰੱਖੇ ਪਏ ਇੱਥੇ, ਇਕੱਠੇ ਕੀਤੇ ਪਏ ਆ। ਇਹ ਵੀ ਚੱਕ ਕੇ ਸੁੱਟਾਂਗੇ ਬਾਹਰ ਆਪਾਂ। ਆਹ ਟੁੱਟਿਆ ਪਿਆ, ਸਿੱਟਦੇ ਵੀ ਚੱਕ ਕੇ ਬਾਹਰ ਆਪਾਂ। ਦੋ, ਚਾਰ, ਛੇ, ਅੱਠ, ਇੱਕ ਉਹ ਪਿਆ ਨੌ, ਬਾਕੀ ਆਹ ਪਏ ਲੈ। ਆਂਡੇ ਲਾਇਆ ਕਰੋ। ਜੇ ਬੱਚੇ ਕਢਾਉਣ ਦਾ ਟਾਈਮ ਹੁੰਦਾ ਉਦੋਂ ਤੁਸੀਂ ਬਾਅਦ ਚ ਲਾਉਂਦੇ ਨਹੀਂ ਆ। ਲਓ ਜੀ, ਆਹ ਬੱਚਾ ਆਪਣਾ ਗਿੱਝ ਗਿਆ ਸੀਗਾ। ਵੈ ਗਿੱਝਿਆ ਨਹੀਂ ਗਿਆ ਬਈ, ਆਉਂਦਾ ਬਹਿ ਗਿਆ ਤੇ ਬੱਚਿਆਂ ਵਾਸਤੇ ਰੱਖਾਂਗੇ ਆਪਾਂ, ਇਹ ਉਡਾਉਣਾ ਨਹੀਂ ਆਪਾਂ। ਬਸ ਚੰਗਾ ਰਹਿ ਕੇ ਗਿੱਝ ਗਿਆ ਨਾ, ਕਈ ਵਾਰ ਕਬੂਤਰ ਖੁੱਡੇ ਖੱਡੇ ਚੋਂ ਨਿਕਲ ਜਾਂਦਾ ਹਨਾ ਬਾਈ ਚਾਂਸ। ਚੱਲ ਬਈ, ਆਹ ਕਿਹੜਾ ਕਬੂਤਰ ਆ? ਕਬੂਤਰੀ ਟੇਰੀ ਕਾਲੀ ਬਗਲ ਵਾਲੀ ਆਵੇ। ਉਹ ਤਾਂ ਬਾਕੀ ਓਕੇ ਆ ਜੀ। ਯਾਰ ਕਬੂਤਰੀਆਂ ਨਾ ਇਧਰੋਂ ਥੱਲੇ ਬਹੁਤ ਬਹਿੰਦੀਆਂ, ਦਾ ਹੱਲ ਕਰੀਏ ਹਨਾ। ਥੱਲੇ ਨਾ ਬੈਠਣ ਬਈ, ਤੇ ਉਹ ਥੱਲੇ ਬਹਿੰਦੀਆਂ ਨਾ ਉਹ ਇਹਨਾਂ ਨੂੰ ਚੜ੍ਹਦੀ ਠੰਡ ਥੱਲੋਂ ਪੈਰਾਂ ਰਾਹੀਂ। ਆ ਵੇ ਕਿੰਨੇ ਕਬੂਤਰੀਆਂ ਥੱਲੇ ਬੈਠੀਆਂ ਨਾ, ਇਹ ਮਿੰਟ ਦਸ ਖੜ ਜੇ ਕੋਈ ਵੀ ਥੱਲੇ ਬਹਿ ਜੇ ਤਾਂ। ਜੇ ਇੱਕ ਦੋ ਹੱਬੀਆਂ ਕਬੂਤਰੀਆਂ, ਚਲ ਉਹ ਤਾਂ ਥੱਲੇ ਬੈਠਣਗੀਆਂ ਬੈਠਣਗੀਆਂ, ਹੋਰ ਕਬੂਤਰੀ ਜਿਹੜੀ ਸਹੀ ਸਲਾਮਤ ਆ, ਉੱਡਣ ਵਾਲੀ ਆ, ਉਹ ਥੱਲੇ ਬਹਿ ਕੇ ਵਿਖਾਵੇ। ਚੱਕੋ ਯੰਤਰ, ਚੜ੍ਹ ਕੇ ਬੁਲਾ ਦੇਣਾ ਇਹ, ਇੱਥੇ ਬੰਨ੍ਹਦੇ ਆ ਇਹ। ਲਓ ਜੀ ਮਿੱਤਰੋ, ਉਹ ਕਬੂਤਰੀ ਹੱਬੀ ਆ, ਖੜ ਜਾ, ਫੋਕਸ ਕਾਹਤੋਂ ਨਹੀਂ ਹੁੰਦਾ। ਆਹ ਕਬੂਤਰੀ ਹੱਬੀ ਆ ਜੀ, ਤੇ ਆਹ ਯੰਤਰ ਬੰਨ੍ਹਤਾ, ਆਹ ਇੱਕ ਹੀ ਉਤਰੀ ਆ ਤੇ ਇਹ ਵੀ ਹੁਣੇ ਚੜ੍ਹ ਕੇ ਤਾਂ ਬਹਿ ਜੂਗੀ। ਤੇ ਹੋਰ ਕੋਈ ਕਬੂਤਰੀ ਉੱਤਰ ਕੇ ਵਿਖਾਵੇ ਥੱਲੇ। ਬਾ ਵਧੀਆ ਤਾਂ ਬੈਠੀਆਂ ਰਹਿਣਗੀਆਂ ਐਂ ਕਰਕੇ। ਜਿਹੜਾ ਕਬੂਤਰੀਆਂ ਥੱਲੇ ਬਹਿੰਦੀਆਂ ਨਾ, ਮਤਲਬ ਇਹ ਥੱਲੋਂ ਆ ਬਿੱਠਾਂ ਮਾਰੀ ਜਾਂਦੀਆਂ, ਇਹੀ ਇਹਨਾਂ ਪੈਰਾਂ ਨੂੰ ਲੱਗਦੀਆਂ ਬਿੱਠਾਂ, ਤੇ ਫਿਰ ਇਹੀ ਠੰਡ ਚੜ੍ਹਦੀ ਥੱਲੋਂ, ਫਿਰ ਕਬੂਤਰੀਆਂ ਬਿਮਾਰ ਹੋ ਜਾਂਦੀਆਂ। ਆਹ ਯੰਤਰ ਲੱਪਰ ਲਾਤਾ, ਹੁਣ ਕਬੂਤਰੀ ਥੱਲੇ ਨਹੀਂ ਪੈਂਦੀ ਕੋਈ ਵੀ, ਬਸ ਉਹ ਹੀ ਆ, ਉਹ ਵੀ ਬਸ ਉੱਥੇ ਬੈਠੀ ਰਹੂਗੀ। ਬਾਕੀ ਓਕੇ ਜੀ। ਦੱਸੋ ਜੀ ਕਿਵੇਂ ਲੱਗਾ ਜੀ ਯੰਤਰ ਆਪਣਾ?
ਉਹਨੇ ਆਂਡਾ ਲਾਉਣਾ ਕਹਿੰਦੇ, ਆਂਡਾ ਲਾਊਗੀ, ਆਂਡਾ ਲਾਊਗੀ ਕਹਿੰਦੇ। ਆਹ ਕਿਵੇਂ ਅੱਡ ਪਏ ਆਂਡੇ, ਇਕੱਠੇ ਰੱਖ ਲਈਏ ਆਪੀ ਬਹਿ ਜਾਣਗੇ ਉੱਤੇ। ਬਾ ਇੱਧਰ ਜਮਾ ਓਕੇ ਆ ਜੀ। ਬਸ ਲਾਉਣੇ ਆ ਮਿੱਤਰੋ ਜਿੰਦਰੇ ਜੁੰਦਰੇ, ਜਿੰਦਰੇ ਜਿੰਦਰੇ ਲਾ ਕੇ ਤੇ ਵੀਡੀਓ ਐਡਿਟ ਕਰਦੇ ਆ। ਨਾ ਥੰਬਨੇਲ ਬਣਾਉਣ ਵਾਲਾ ਯਾਰ, ਥੰਬਨੇਲ ਬਣਾ ਕੇ ਉਹਦਾ ਵੀਡੀਓ ਅਪਲੋਡ ਕਰੀਏ ਹਨਾ। ਤੇ ਬਾਕੀ ਅੱਜ ਤਾਂ ਬਈ ਮੀਂਹ ਬਹੁਤ ਪਈ ਜਾਂਦਾ ਸੀਗਾ, ਨਾ ਹੀ ਬੱਚੇ ਬੱਚੇ ਛੱਡ ਸਕਦੇ ਸੀਗੇ, ਬਹੁਤ ਸੀ ਮੀਂਹ ਅੱਜ। ਤੇ ਬਾਕੀ ਇੱਕ ਆਪਾਂ ਜਾਲ ਬਣਾਉਣਾ ਇਹਦੇ ਨਾਲ ਜਮਾਂ ਸੇਮ ਡਿੱਟੋ। ਤੇ ਬਸ ਆਹ ਬਾਹ ਮੀਂਹ ਮੂੰਹ ਪੈ ਜਾਣਾ, ਜਿੱਥੋਂ ਪੈ ਨਿਕਲਣ ਲੱਗ ਪਈਆਂ, ਕੋਟਾਂ ਦਾ ਕੰਮ ਗਿਆ, ਜਦੋਂ ਕੋਟ ਪਾਉਣੋਂ ਹਟ ਗਏ ਨਾ, ਸ਼ਰਟਾਂ ਆ ਗਈ, ਤੇ ਉਦੋਂ ਆਪਾਂ ਆਹ ਰੰਗ ਕਰ ਦੇਣੇ ਸਾਰੇ। ਆਹ ਜਾਲ ਕਰ ਦੇਣਾ, ਆਹ ਜਾਲ ਕਰ ਦੇਣਾ, ਇੱਕ ਆਹ ਜਾਲ ਕਰ ਦੇਣਾ। ਬਾਕੀ ਆਹ ਕੱਪੜਾ ਕੁੱਪੜਾ ਲਾ ਦਾਂਗੇ ਆਪਾਂ। ਬਾਕੀ ਸਾਰੀਆਂ ਬਾਰੀਆਂ ਏ ਟੂ ਜ਼ੈਡ ਰੰਗ ਕਰ ਦੇਣੀਆਂ। ਇੱਕ ਆਹ ਜਾਲ ਇਹ ਵੀ ਰੰਗ ਕਰ ਦੇਣਾ, ਇੱਕ ਆਪਾਂ ਇਹਦੇ ਨਾਲ ਦਾ ਇੱਕ ਹੋਰ ਜਾਲ ਬਣਾਉਣਾ, ਤੇ ਉਹ ਮਿਸਤਰੀ ਨੂੰ ਕੱਲ੍ਹ ਨੂੰ ਪੁੱਛ ਕੇ ਆਵਾਂਗੇ, ਪਿੰਡ ਦਾ ਹੀ ਹੈ ਬੰਦਾ ਤੇ ਬਣਾ ਦੂਗਾ ਤਾਂ। ਜਾਲੀ ਆਪਣੇ ਕੋਲ ਪਈ ਆ ਤੇ ਬਣਵਾ ਲਾਂਗੇ ਆਪਾਂ। ਤੇ ਬਾਕੀ ਓਕੇ ਆ ਜੀ, ਲਾਈਟਾਂ ਲੂਟਾਂ ਕਰ ਦਈਏ ਆਫ। ਬਾਕੀ ਇੱਧਰ ਵੇਖ ਲਈਏ ਸਿਸਟਮ ਕੀ ਆ, ਬਸ ਸਹੀ ਹੈ ਜੀ। ਲਾਈਟਾਂ ਲੂਟਾਂ ਬੁਝਾ ਕੇ ਕਰੀਏ ਵਲੌਗ ਦੀ ਐਂਡਿੰਗ ਤੇ ਨਾਲੇ ਲਾਈਏ ਜਿੰਦਰੇ। ਤੇ ਬਸ ਅੱਜ ਬਈ ਥੋੜੀ ਵਲੌਗ ਬਣਿਆ, ਤੇ ਕੱਲ ਨੂੰ ਆਪਾਂ ਇਦੋਂ ਵੀ ਵੱਡਾ ਬਣਾ ਦਾਂਗੇ, ਵੀਹ ਮਿੰਟਾਂ ਬਣਾ ਦਾਂਗੇ। ਅੱਜ ਤਾਂ ਬਈ ਦਸਾਂ ਕੁ ਦਾ ਹੀ ਬਣਿਆ, ਉਹ ਵੀ ਯਾਰ ਮੈਂ ਪੰਜਾਂ ਕੁ ਤਾਂ ਹੁਣ ਬਣਾਉਂਦਾ ਨਹੀਂ ਸੀਗਾ, ਤੇ ਮੈਂ ਕਿਹਾ ਚੱਲ ਕੋਈ ਨਾ ਯਾਰ ਵਲੌਗ ਪਾ ਦਈਏ, ਤੇ ਪਹਿਲਾਂ ਨਾਂਗੇ ਪੈ ਜਾਂਦੇ ਵਾਹਵਾ ਵਲੌਗ ਤੇ, ਤਾਂ ਹੀ ਫਿਰ ਮੈਂ ਅਪਲੋਡ ਕਰ ਦਿੰਦੇ ਆਪਾਂ ਅੱਜ। ਤੇ ਕੱਲ ਤੋਂ ਜੇ ਕੰਮ ਹੀ ਹੁੰਦਾ ਯਾਰ ਬਈ, ਕੰਮ ਕਰਕੇ ਨਹੀਂ ਬਣਦਾ ਵਲੌਗ। ਤੇ ਬਾਕੀ ਕੋਈ ਨਾ ਬਣਾਇਆ ਕਰਾਂਗੇ, ਔਖੇ ਸੌਖੇ ਬਣਾਇਆ ਹੀ ਕਰਾਂਗੇ ਆਪਾਂ ਯਾਰ ਰੋਜ਼ ਰੋਜ਼। ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸ ਦਿਆ ਕਰੋ। ਧੰਨਵਾਦ ਸਾਰੇ ਵੀਰਾਂ ਵੀਡੀਓ ਵੇਖਣ, ਲਵ you ਸਾਰਿਆਂ ਨੂੰ ਜੀ।